ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੀ ਅਗਵਾਈ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕਾਂਗਰਸ ਦੀ ਅਗਵਾਈ ਦਾ ਮੌਕਾ ਮਿਲਦਾ ਜਾਂ ਉਸ ਵਿੱਚ ਸ਼ਾਮਲ ਹੋਣ ਲਈ ਕਿਹਾ ਜਾਂਦਾ ਤਾਂ ਸੋਚਿਆ ਜਾ ਸਕਦਾ?
ਜੇ ਉਹ ਇਸ ਗੱਲ ਲਈ ਤਿਆਰ ਹੈ ਕਿ ਉਹਨਾਂ ਦੇ ਚੰਗੇ ਲੀਡਰਸ ਅੱਗੇ ਆ ਕੇ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਨ, ਯੈਸ, ਅਸੀਂ ਕਾਂਗਰਸ ਦਾ ਹਿੱਸਾ ਵੀ ਬਣ ਸਕਦੇ ਹਾਂ।
Captain Amarinder Singh as a man ਵਧੀਆ ਬੰਦਾ ਵਾ, ਪਰ ਕਾਂਗਰਸ ਪਾਰਟੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ।
ਦੋ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪਹਿਲੀ ਵਿੱਚ ਉਸ ਨਵਜੋਤ ਸਿੱਧੂ ਦੀ ਪਤਨੀ, ਜਿਸ ਦੇ ਰਾਜ ਸਭਾ ਦੀ ਮੈਂਬਰਸ਼ਿਪ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਅਟਕਲਾਂ ਲੱਗ ਰਹੀਆਂ ਸਨ, ਤੇ ਦੂਜੇ ਪਾਸੇ ਨੇ ਆਪ ਦੇ ਸਾਬਕਾ ਪੰਜਾਬ ਕਨਵੀਨਰ ਸੁੱਚਾ ਸਿੰਘ Chotepur, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਕਥਿਤ ਸਟਿੰਗ ਮਾਮਲੇ ਕਾਰਨ ਕਨਵੀਨਰ ਦੇ ਅਹੁਦੇ ਤੋਂ ਹਟਾ ਦਿੱਤਾ। ਗੱਲ ਕਰਦੇ ਹਾਂ ਸਿੱਧੂ ਜੋੜੇ ਦੀ। ਆਮ ਆਦਮੀ ਪਾਰਟੀ ਦੇ ਵਿੱਚ ਇਸ ਜੋੜੇ ਦੀ ਦਾਲ ਨਹੀਂ ਗਲੀ ਤਾਂ ਹੁਣ ਇਹ ਜੋੜਾ ਕਾਂਗਰਸ ਦੇ ਵਿੱਚ ਆਪਣਾ ਭਵਿੱਖ ਵੇਖ ਰਿਹਾ ਹੈ, ਪਰ ਉਸ ਲਈ ਵੀ ਸ਼ਰਤ ਇਹੀ ਹੈ ਕਿ ਚੋਣਾਂ ਦੇ ਵਿੱਚ ਪਾਰਟੀ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਨਾ ਹੋਵੇ। ਦੂਜੇ ਪਾਸੇ ਨੇ ਸੁੱਚਾ ਸਿੰਘ Chotepur, ਜੋ ਕੈਪਟਨ ਨੂੰ ਤਾਂ ਪਸੰਦ ਕਰਦੇ ਨੇ ਪਰ ਕਾਂਗਰਸ ਪਾਰਟੀ ਨੂੰ ਨਹੀਂ।
ਅਗਰ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੀ ਅਗਵਾਈ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕਾਂਗਰਸ ਦੀ ਅਗਵਾਈ ਦਾ ਮੌਕਾ ਮਿਲਦਾ ਜਾਂ ਉਸ ਵਿੱਚ ਸ਼ਾਮਲ ਹੋਣ ਲਈ ਕਿਹਾ ਜਾਂਦਾ ਤਾਂ ਸੋਚਿਆ ਜਾ ਸਕਦਾ?
ਜੇ ਉਹ ਇਸ ਗੱਲ ਲਈ ਤਿਆਰ ਹੈ ਕਿ ਉਹਨਾਂ ਦੇ ਚੰਗੇ ਲੀਡਰਸ ਅੱਗੇ ਆ ਕੇ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਨ, ਯੈਸ, ਅਸੀਂ ਕਾਂਗਰਸ ਦਾ ਹਿੱਸਾ ਵੀ ਬਣ ਸਕਦੇ ਹਾਂ।
ਪੰਜਾਬ 'ਚ ਅਗਲੀ ਸਰਕਾਰ ਕਾਂਗਰਸ ਦੀ ਬਣ ਸਕਦੀ ਹੈ?
ਕੋਸ਼ਿਸ਼ ਕਰਾਂਗੇ ਚੱਜ ਦੇ ਬੰਦਿਆਂ ਦੀ ਬਣੇ, ਮੈਨੂੰ ਨਹੀਂ ਪਤਾ ਕਿਹਦੀ ਬਣੇ।
ਇਹ ਚੱਜ ਦੇ ਬੰਦੇ ਕੌਣ ਨੇ?
ਕੋਈ ਪਤਾ ਨਹੀਂ, ਇਹ ਤਾਂ ਆਉਣਗੇ ਆਪੇ, ਜਦੋਂ ਜੇ ਸਾਹਮਣੇ ਆ ਜਾਊਗੀ ਗੱਲ ਤਾਂ ਪਤਾ ਲੱਗ ਜਾਊ।
ਕੈਪਟਨ ਅਮਰਿੰਦਰ ਸਿੰਘ ਉਹਨਾਂ ਚੱਜ ਦੇ ਬੰਦਿਆਂ 'ਚੋਂ ਹੈਗੇ ਨੇ?
ਵੇਖੋ, Captain Amarinder Singh as a man ਵਧੀਆ ਬੰਦਾ ਵਾ, ਪਰ ਕਾਂਗਰਸ ਪਾਰਟੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ।
ਇਹਨਾਂ ਦੋਵਾਂ ਨੇ ਤਾਂ ਆਪਣੀ ਇੱਛਾ ਜ਼ਾਹਰ ਕਰ ਦਿੱਤੀ, ਪਰ ਕਾਂਗਰਸ ਇਹਨਾਂ ਦੋਵਾਂ ਲੀਡਰਾਂ ਨੂੰ ਘਾਹ ਨਹੀਂ ਪਾ ਰਹੀ। ਸਾਂਸਦ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਕਾਂਗਰਸ ਨੂੰ ਨਾ ਤਾਂ ਸਿੱਧੂ ਜੋੜੇ ਤੇ ਨਾ ਹੀ ਸੁੱਚਾ ਸਿੰਘ Chotepur ਦੀ ਲੋੜ ਹੈ।
ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਕਿ ਮੈਂ ਹੁਣ ਆਲਟਰਨੇਟਿਵ ਹਾਂ, ਉਹ ਪਹਿਲੇ 9.5 ਸਾਲ ਕਿੱਥੇ ਸੀ? ਜੇ ਉਹ 9.5 ਸਾਲ ਇੱਥੇ ਹੁੰਦਾ, ਲੋਕਾਂ ਦੀ ਗੱਲ ਕੀਤੀ ਹੁੰਦੀ, ਲੋਕਾਂ ਦੇ ਦੁੱਖ ਸੁਣੇ ਹੁੰਦੇ, ਜਾਂ ਜੇ ਕੋਈ ਮਿਸਡੂਇੰਗਸ ਹੋ ਰਹੀਆਂ ਸੀ ਉਹਦੇ ਵਿੱਚ ਖੜਿਆ ਹੁੰਦਾ ਉੱਥੇ ਜਾ ਕੇ, ਤਾਂ ਜਿਹੜੀ ਲੋਕਾਂ ਦੀ ਸਹਾਨੁਭੂਤੀ ਹੈ ਉਹਦੇ ਨਾਲ ਹੁੰਦੀ। ਉਦੋਂ ਫਿਰ ਥਰਡ ਪਾਰਟੀ ਦਾ ਵਿਕਲਪ ਹੀ ਨਹੀਂ ਉੱਠਦਾ। ਪਰ ਜੇ ਵਿਕਲਪ ਉੱਠਿਆ ਤਾਂ ਇਹ ਤੁਸੀਂ ਅੰਡਰਸਟੈਂਡ ਕਰੋ ਕਿ ਪੰਜਾਬ ਦੇ ਲੋਕਾਂ ਨੇ ਨਾਰਾਜ਼ ਹੋ ਕੇ ਉਹ ਵਿਕਲਪ ਉਠਾਇਆ। ਉਹਨਾਂ ਨੇ ਇੱਕ ਅੰਦੋਲਨ ਜਿਹੜਾ ਹੈਗਾ ਪੰਜਾਬ ਦੇ ਵਿੱਚ ਰਚਿਆ, ਜਿਹਦੇ ਵਿੱਚ ਇੱਕ ਥਰਡ ਪਾਰਟੀ ਆਈ ਜਿਹਨੂੰ ਆਮ ਆਦਮੀ ਪਾਰਟੀ ਕਿਹਾ।
ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਫਿਰ ਵੀ ਇੱਕ ਕਟਸੀ ਦੇ ਤੌਰ ਤੇ ਇਹ ਗੱਲ ਕਹੀ ਵੀ ਚਲੋ ਕਿ ਪਟਿਆਲੇ ਦੇ ਪੁਰਾਣੇ ਕਾਂਗਰਸੀ ਹੈ, ਤੁਹਾਡਾ DNA ਕਾਂਗਰਸੀ, ਆ ਜਾਓ। ਪਰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕੈਪਟਨ ਅਮਰਿੰਦਰ ਸਿੰਘ ਦੇ ਉਲਟ ਕੋਈ ਗੱਲ ਨਵਜੋਤ ਕੌਰ ਕਹੇ। ਉਹਨੂੰ ਪਤਾ ਹੋਣਾ ਚਾਹੀਦਾ ਵੀ ਕੈਪਟਨ ਅਮਰਿੰਦਰ ਸਿੰਘ ਦਾ ਕਿੱਡਾ ਕੱਦ ਆ। ਜੇ ਹਿੰਮਤ ਸੀਗੀ ਤੇ ਤੁਸੀਂ ਵੀ ਤਾਂ ਨਵਜੋਤ ਕੌਰ MLA ਸੀ ਉੱਥੋਂ, ਤੂੰ ਵੀ ਤਾਂ ਉੱਥੋਂ ਮੰਤਰੀ ਸੀ ਅੰਮ੍ਰਿਤਸਰੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਇਲੈਕਸ਼ਨ ਲੜੇ ਆ, ਲਾ ਲੈਣਾ ਸੀ ਜ਼ੋਰ, ਫਿਰ ਹਰਾ ਲੈਣਾ ਸੀ ਉਹਨਾਂ ਨੂੰ। ਜਿੱਤ ਕੇ ਆਏ ਕਿ ਨਹੀਂ ਕਿ ਅਰੁਣ ਜੇਟਲੀ ਦੇ ਅਗੇਂਸਟ ਲੜ ਕੇ, ਜਿਨ੍ਹਾਂ ਨੂੰ ਇਹ ਸੀ ਵੀ ਸ਼ਾਇਦ ਇਹ ਪ੍ਰਾਈਮ ਮਿਨਿਸਟਰ ਬਣਨਗੇ, ਉਹਨੂੰ ਹਰਾ ਕੇ ਉਹ ਆਏ। ਇਸ ਕਰਕੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਨਵਜੋਤ ਕੌਰ ਹੋਵੇ ਚਾਹੇ ਨਵਜੋਤ ਸਿੱਧੂ ਹੋਵੇ, ਵੀ ਕੈਪਟਨ ਸਾਹਿਬ ਦੇ ਤੇ ਕਾਂਗਰਸ ਪਾਰਟੀ ਦੇ ਉਲਟ ਉਹ ਕੋਈ ਗੱਲ ਕਰੇ।
ਨਹੀਂ, ਇਹ ਸ਼ਾਮਲ ਤੁਸੀਂ ਕੋਈ ਹੈ ਇਸ ਤਰ੍ਹਾਂ ਦਾ ਕਿ ਇਹ
ਮੇਰੀ ਤੁਹਾਡੇ ਰਾਹੀਂ ਬਿਲਕੁਲ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਚਾਹੇ ਮੀਡੀਆ ਰਾਹੀਂ ਇਹ ਗੱਲ ਕਰਨੀ ਨਹੀਂ ਚਾਹੀਦੀ, ਪਰ ਜੇ ਉਹਨਾਂ ਦੀ ਕੋਈ ਹਿੰਮਤ ਆ, ਜੁਰਤ ਆ ਕੈਪਟਨ ਸਾਹਿਬ ਦੇ, ਮੈਂ ਸਮਝਦਾ ਕੋਈ ਸ਼ਬਦ ਬੋਲਣ ਦੀ, ਤਾਂ ਪਹਿਲਾਂ ਸਾਡੇ ਨਾਲ ਨਜਿੱਠਣਾ ਪਊ। ਕੈਪਟਨ ਸਾਹਿਬ ਤਾਂ ਬਹੁਤ ਵੱਡੀ ਗੱਲ ਆ। ਕੈਪਟਨ ਸਾਹਿਬ ਨੇ ਤੁਹਾਨੂੰ, ਤੁਹਾਡੇ ਕੈਪਟਨ ਨੂੰ, ਜੇਟਲੀ ਨੂੰ ਹਰਾਤਾ, ਤੁਸੀਂ ਤਾਂ ਚੀਜ਼ ਹੀ ਕੁਛ ਨਹੀਂ ਉਹਨਾਂ ਮੂਹਰੇ, ਤੇ ਇਸ ਕਰਕੇ ਸਾਨੂੰ ਬਿਲਕੁਲ ਲੋੜ ਨਹੀਂ ਉਹਨਾਂ ਦੀ।
ਵਿਧਾਇਕ ਨਵਜੋਤ ਕੌਰ ਸਿੱਧੂ ਦਾ ਇਹੀ ਕਹਿਣਾ ਹੈ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਨੂੰ ਥੋੜਾ ਬਹੁਤ ਸਮਾਂ ਦਿੰਦੇ ਤਾਂ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਤੀਜਾ ਵਿਕਲਪ ਪੰਜਾਬ ਦੀ ਜਨਤਾ ਕੋਲ ਨਹੀਂ ਹੋਣਾ ਸੀ। ਸ਼ਾਇਦ ਆਮ ਆਦਮੀ ਪਾਰਟੀ ਦੇ ਵਿੱਚ ਦਾਲ ਨਾ ਗਲਣ ਦੀ ਭੜਾਸ ਕੈਪਟਨ ਅਮਰਿੰਦਰ ਸਿੰਘ ਤੇ ਕੱਢੀ ਜਾ ਰਹੀ ਹੈ, ਪਰ ਕਾਂਗਰਸ ਨੂੰ ਇਹ ਗੱਲ ਹਜ਼ਮ ਨਹੀਂ ਹੋਈ। ਗੱਲ ਭਾਵੇਂ ਨਵਜੋਤ ਕੌਰ ਸਿੱਧੂ ਦੀ ਹੋਵੇ ਜਾਂ ਸੁੱਚਾ ਸਿੰਘ Chotepur ਦੀ, ਦੋਵੇਂ ਹੀ ਆਪੋ ਆਪਣੀ ਪਾਰਟੀ ਦੇ ਖਿਲਾਫ ਜਿੰਨੇ ਮਰਜ਼ੀ ਤਿੱਖੇ ਸ਼ਬਦ ਬੋਲ ਰਹੇ ਹੋਣ, ਪਰ ਅੱਜ ਵੀ ਉਹਨਾਂ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ। ਜਵਾਬ ਸਿਰਫ ਇੱਕ ਹੈ, ਜਿਸ ਵਿੱਚ ਪੰਜਾਬ ਦਾ ਹਿੱਤ ਹੋਵੇਗਾ ਉਹੀ ਫੈਸਲਾ ਕਰਾਂਗੇ। ਪਰ ਵੱਡਾ ਸਵਾਲ ਹੈ ਕਿ ਕੀ ਹੁਣ ਤੱਕ ਜੋ ਕੁਝ ਹੋਇਆ ਉਹ ਪੰਜਾਬ ਦੇ ਹਿੱਤ ਵਿੱਚ ਕੀਤਾ ਗਿਆ ਜਾਂ ਫਿਰ ਸਿਆਸਤਦਾਨਾਂ ਲਈ ਉਹਨਾਂ ਦਾ ਹਿੱਤ ਹੀ ਸਭ ਤੋਂ ਉੱਪਰ ਹੈ।